ਲੈ ਵੀ ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Reddu Dairy farm। ਸਾਡੇ ਨਾਲ ਨੇ ਸਾਡੇ ਸਤਿਕਾਰਯੋਗ ਸਾਡੇ ਪ੍ਰਾਹੁਣਾ ਜੀ ਸਰਦਾਰ ਨਿਸ਼ਾਨ ਸਿੰਘ ਉਗੋਕੇ ਤੋਂ, ਉਗੋਕੇ ਪਿੰਡ ਬਾਦਸ਼ਾਹਪੁਰ ਦੇ ਨਾਲ ਔਲਖ ਸਾਹਿਬ, ਨਿਸ਼ਾਨ ਸਿੰਘ ਔਲਖ, ਜਿਨ੍ਹਾਂ ਦੇ ਬ੍ਰਦਰ ਸਰਦਾਰ ਹਰਿੰਦਰ ਸਿੰਘ ਸਰਪੰਚ ਪਿੰਡ ਧੂੜੀਆਂ ਤੋਂ। ਇਹ ਪ੍ਰਾਹੁਣਾ ਜੀ ਸਾਡੇ ਬਹੁਤ ਘੈਂਟ ਬੰਦੇ ਨੇ ਤੇ ਊਂ ਸਾਡਾ ਹਾਸਾ ਮਜ਼ਾਕ ਸਾਰਾ ਦਿਨ ਚੱਲਦਾ ਰਹਿੰਦਾ। ਊਂ ਸਾਡਾ ਰੀਅਲ ਜੀਜਾ ਹੈ, ਪਰ ਊਂ ਇਹ ਮੈਨੂੰ ਜੀਜਾ ਕਹਿੰਦਾ ਹੈ, ਕਿਉਂਕਿ ਸਾਡਾ ਕੁਛ ਵੰਡਿਆ ਨਹੀਂ। ਕਿੰਨੇ ਕੁ ਐਵੇਂ ਸੱਜਣ ਵੈਲੀ ਪਿਆਰ ਨਾਲ ਰਹਿੰਦੇ ਨੇ, ਪ੍ਰਾਹੁਣੇ ਸਾਲੇ ਆਪਸ 'ਚ ਘੁਲ ਮਿਲ ਕੇ। ਮਤਲਬ ਸਾਡਾ ਇੰਨਾ ਕੁ ਪਿਆਰ ਹੈ ਦੋਵਾਂ ਦਾ, ਦੋਏ ਜਣੇ ਅਸੀਂ ਮਤਲਬ ਸਾਰਾ ਦਿਨ ਗਾਲਮ ਗਾਲੇ, ਤੇਰੀ ਭੈਣ ਦੀ, ਤੇਰੀ ਭੈਣ ਦੀ, ਸਾਰਾ ਦਿਨ ਐ ਚੱਲਦਾ ਸਾਡਾ ਕੰਮ। ਤੇ ਊਂ ਅਸੀਂ ਇੱਕ ਦੂਜੇ ਬਿਨਾਂ ਸਾਰਦੇ ਨਹੀਂ। ਤੇ ਕਿੰਨੇ ਕੁ ਇਹੋ ਜਿਹੇ ਸੱਜਣ ਨੇ ਜਿਹੜੇ ਆਪਦੇ ਪ੍ਰਾਹੁਣਿਆਂ ਨਾਲ, ਸਾਲਿਆਂ ਨਾਲ ਇੰਨਾ ਐਵੇਂ ਪਿਆਰ ਰੱਖਦੇ ਨੇ। ਤੇ ਇਹ ਸਾਡਾ ਪ੍ਰਾਹੁਣਾ ਹੈ, ਅਸੀਂ ਇਹਨੂੰ ਕੁੜੀ ਦੇ ਰੱਖੀ ਹੈ, ਪਰ ਦੇ ਰੱਖੀ ਹੈ ਭੈਣ ਚੋਦ ਨੂੰ, ਇਹਨੂੰ ਕੁੜੀ ਦੇ ਰੱਖੀ ਹੈ। ਪਰ ਹੁਣ ਪ੍ਰਾਹੁਣਿਆ, ਕੁੜੀ ਦੇ ਰੱਖੀ ਹੈ ਤੈਨੂੰ।
ਓਕੇ।
ਭੈਣ ਚੋਦਾ ਬੋਲ ਤਾਂ ਪੈ।
Okay, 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 okay.
ਬੋਲ ਵੀ ਨਹੀਂ ਲਿਕੜਦਾ।
ਓਕੇ ਜੀ, ਓਕੇ।
ਕੁੜੀ ਦੇ ਰੱਖੀ ਐ ਬਿਨਾਂ, ਇੱਕ ਤਾਂ ਕਹਿ ਨਹੀਂ ਦਿੰਦੇ ਉਹ ਗਾਣਾ ਗਾ ਰੱਖਿਆ ਉਹਨੇ ਲਵ ਹੀਰੇ ਨੇ, ਬਿਨਾਂ ਕੁੜੀ ਤੋਂ ਪਰੋਣਾ ਆਣਾ ਬਹਿ ਗਿਆ ਵੇ। ਹੈਂ, ਉਹ ਕੰਮ ਨਹੀਂ ਇਹਦਾ, ਰੀਅਲ ਚ ਕੁੜੀ ਦੇ ਰੱਖੀ ਅਸੀਂ ਨੇ। ਤੇ ਪਰ ਅਸੀਂ ਐਂ ਕਹਿੰਦੇ ਵੀ ਪ੍ਰਾਹੁਣਾ ਸਾਡਾ ਹੀਰਾ ਬੰਦਾ, ਬਹੁਤ ਘੈਂਟ ਬੰਦਾ, ਬਹੁਤ ਮਿਹਨਤ ਕਰੀ ਆ ਬਾਈ ਇਹਨੇ। ਇਹਦਾ ਵੀ ਮੇਰੇ ਵਾਂਗੂ ਲਾਣੇਦਾਰ ਟਾਈਮ ਨਾਲ ਮੁੱਕ ਗਿਆ ਸੀ ਵਿਚਾਰੇ ਦਾ। ਐਮਪੀ ਲਾ ਲਾ, 3-3 ਮਹੀਨੇ ਨਹੀਂ ਮੁੜਦਾ ਇਹ, ਰੀਪਰ ਲੈ ਕੇ ਜਾਂਦਾ ਤੂੜੀ ਵਾਲੀ ਮਸ਼ੀਨ, 3 ਮਹੀਨੇ ਨਹੀਂ ਮੁੜਦਾ। ਐਮਪੀ ਦਾ ਕੋਨਾ ਕੋਨਾ ਪਤਾ ਹੈ।
ਹਾਂਜੀ।
ਅਰ ਜੇ ਤੁਸੀਂ ਪੜ੍ਹਾਈ ਕਹੋ ਇਹਦੀ, ਡਬਲ ਐਮਏ ਹੈ ਇੰਗਲਿਸ਼ ਦੀ।
ਹੈਲੋ। ਲਾਈਵ ਹੋ ਰਿਹਾ ਮੇਰੇ ਨਾਂ ਤੇ।
ਐਮਏ ਡਬਲ ਹੈ ਇੰਗਲਿਸ਼ ਦੀ ਪ੍ਰਾਹੁਣੇ ਦੀ। ਜੇ ਤੁਸੀਂ ਐਂ ਕਹੋ ਵੀ ਬੰਦਾ ਊਂ ਹੀ ਹੈ।
ਕਿਵੇਂ?
ਆ ਜਿਹੜਾ ਆਪਾਂ ਨੇ ਹੋਟਲ ਕਰਿਆ, ਇਸੇ ਸਿਰ ਤੇ ਕਰਿਆ ਹੋਇਆ ਹੈ। ਹੋਟਲ ਦੇ ਵਿੱਚ ਇੰਨੀ ਜਾਂਚ ਹੈ ਇਹਨੂੰ ਬਰਫੀ ਬੁਰਫੀ ਬਣਾਉਣ ਦੀ, ਮਿੱਠਾ, ਸ਼ੂਗਰ ਫ੍ਰੀ ਬਰਫੀ, ਹੋਰ ਲਾਟਰ ਬਣਾਉਣ ਦਾ।
60 ਡੱਬੇ ਭਰ ਰਹੇ ਹਾਂ ਬਰਫੀ ਦੇ ਸੰਗਰੂਰ।
ਇੰਨੀ ਕੁ ਜਾਂਚ ਹੈ ਨਾ ਇਹਨੂੰ ਵੀ ਕਰਿੰਦਾ ਹੈ। ਹਲਵਾਈ ਵੀ ਫੇਲ ਨੇ ਇਹਦੇ ਮੂਹਰੇ, ਸਾਰੇ ਹਲਵਾਈ। ਐਡਾ ਤਕੜਾ ਕਾਰੀਗਰ ਹੈ, ਕਿਉਂਕਿ ਇਹਨੇ ਚੰਡੀਗੜ੍ਹ ਤੋਂ ਕੋਰਸ ਕਰਿਆ ਸੀ ਇੱਕ ਬਾਹਰ ਜਾਣ ਖਾਤਰ ਇਸੇ ਕੰਮ ਦਾ। ਪਰ ਇਹਨੂੰ ਪਤਾ ਨਹੀਂ ਸੀ ਵੀ ਮੈਂ ਆਪਦੇ ਸਾਲਿਆਂ ਨਾਲ ਹੋਟਲ ਪਾਊਂਗਾ, ਇਸ ਗੱਲ ਦਾ ਨਹੀਂ ਇਹਨੂੰ ਪਤਾ ਸੀ। ਇਹਨੂੰ ਇਹ ਤੀ ਆ ਵੀ ਆਪਾਂ ਬਾਹਰ ਜਾਵਾਂਗੇ, ਵੀ ਆਪਦਾ ਇਹ ਕੋਰਸ ਕਰਕੇ ਉੱਥੇ ਕੰਮ ਕਰਾਂਗੇ।
ਪਰ ਅਸੀਂ ਕੁਛ ਰੱਬ ਨੇ ਹੋਰ ਚਾਹਿਆ, ਅਸੀਂ ਕੁੜੀ ਵਿਆਹਤੀ। ਕੁੜੀ ਵਿਆਹਣ ਤੋਂ ਬਾਅਦ ਅਸੀਂ ਮੈਸਾਂ ਲਿਆਂਦੀਆਂ, ਮੈਸਾਂ ਲਿਆ ਕੇ ਕੰਮ ਚੱਲ ਪਿਆ। ਕੰਮ ਚੱਲਣ ਤੋਂ ਬਾਅਦ ਹੋਟਲ ਖੁੱਲ੍ਹ ਗਿਆ। ਹੋਟਲ ਖੋਲ੍ਹਣ ਬਾਅਦ 12 ਸਾਲਾਂ ਬਾਅਦ, ਜਿਵੇਂ ਕਹਿੰਦੇ ਹੁੰਦੇ ਵੀ 12 ਸਾਲਾਂ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣ ਲੈਂਦਾ ਹੈ।
12 ਸਾਲ, 12 ਸਾਲ ਹੋ ਗਏ ਸਾਡਾ ਇਕੱਠਾ ਵਿਆਹ ਹੋਇਆ ਦੋਵਾਂ ਦਾ।
ਹਾਂ, ਦੋਵਾਂ ਦਾ ਇਕੱਠਾ ਵਿਆਹ ਸੀ ਸਾਡਾ, ਇੱਕ ਦਿਨ, ਇੱਕੋ ਦਿਨ।
ਹਾਂ। ਹੂੰ।
ਹਾਂ, ਤੇ ਉਦੋਂ ਬਾਅਦ 12 ਸਾਲਾਂ ਬਾਅਦ ਅਸੀਂ ਹੋਟਲ ਕਰਿਆ, ਤਾਂ ਪ੍ਰਾਹੁਣੇ ਦੀ ਸਾਡੀ ਜਿਹੜੀ ਮੈਨੇਜਮੈਂਟ ਆ ਉਹ 12 ਸਾਲਾਂ ਬਾਅਦ ਕੰਮ ਆਈ ਅੱਜ। ਇਹ ਕੀ ਹੋ ਗਿਆ ਇਹਨੂੰ?
ਪਤਾ ਨੀ ਕੀ ਹੋ ਗਿਆ।
ਭੈਣ ਚੋਦੀ ਦੀ ਇਹਦੀ ਕੂ ਟੂ ਟੂ ਬੰਦ ਹੋ ਕਰੋ ਓਏ। ਓ ਹੋ ਹੋ ਹੋ, ਰੁਕ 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 ਰੁਕ, ਭੈਣ ਚੋਦੀ ਨੂੰ ਕੀ ਹੋ ਗਿਆ? ਡਾਇਰੈਕਟ ਹੋ ਗਿਆ ਕੰਮ।
ਚੱਲ ਰਹਿਣ ਦੇ, ਛੇੜਨਾ।
ਰੋਕੋ ਰੋਕੋ ਰੋਕੋ। ਇਹ ਗੱਲ ਆਇਆ ਵੀ ਦੇਖੋ, ਜੀਜੇ ਸਾਲਿਆਂ ਦਾ ਮੋਹ ਪਿਆਰ ਹੁੰਦਾ ਹੈ। ਇਹ ਸਾਡਾ ਪਰ ਪ੍ਰਾਹੁਣਾ ਬਹੁਤ ਘੈਂਟ ਆ ਯਾਰ, ਆਪਣੇ ਵਾਸਤੇ ਇਹਨੇ ਬਹੁਤ ਕੁਛ ਕਰਿਆ, ਆਪਾਂ ਇਹਦੇ ਵਾਸਤੇ ਬਹੁਤ ਕੁਛ ਕਰਿਆ। ਜਾਨ ਹਾਜ਼ਰ ਹੈ, ਪਰ ਅਸੀਂ ਹੁਣ ਜੀਜਾ ਸਾਲਾ ਮਾਸੀ ਚਾਚਿਆਂ ਨੇ ਆ, ਪਰ ਉਹ ਹੈ ਮੇਰੀ ਇਹਦੀ ਸਕਿਆਂ ਨਾਲੋਂ ਵੱਧ। ਐਵੇਂ ਖਰ ਬਹੁਤ ਪਿੰਡਾਂ 'ਚ ਹੈ ਵੀ ਸਕੇ ਸਾਲੇ ਨਾਲ ਘੱਟ ਬਣਦੀ ਹੈ, ਮਾਸੀ ਚਾਚਿਆਂ ਨਾਲ ਵੱਧ ਬਣਦੀ ਹੈ। ਮੈਂ ਪ੍ਰਾਹੁਣਾ ਆਪਣੀ ਮਾਸੀ ਦੀ ਕੁੜੀ ਵਿਆਹੀ ਹੋਈ ਆ, ਪਰ ਹੈ ਸਕਿਆਂ ਨਾਲੋਂ ਵੱਧ। ਆਰੇ ਪੈਗ ਲਾ ਰਿਹਾ ਹੁਣ ਭੈਣ ਦਾ ਯਾਰ, ਹੁਣ
ਲਾਈਵ ਤਾਂ ਨਹੀਂ ਹੈਗਾ, ਆਪਾਂ ਵੀਡੀਓ ਬਣਾ ਰਹੇ।
ਜਾਨ ਹੈ ਮੇਰੀ ਇਹ ਜਾਨ, ਆ ਦੇਖ ਜਾਨ ਵਾਸਤੇ ਆਪਾਂ ਇਹਦੇ ਵਾਸਤੇ ਬੜਾ ਕੁਛ ਕਰ ਸਕਦੇ ਆ, ਬੜਾ ਕੁਛ ਜੋ ਕਹੇ ਬੰਦਾ ਉਹ ਕਰ ਸਕਦਾ ਆਪਾਂ। ਕਿਉਂਕਿ ਜਿਹੜਾ ਆਹ Reddu Dairy farm ਹੈ ਨਾ, ਇਹ ਆਹ Reddu Dairy farm ਹੈ ਜਿਹੜਾ ਆਹ, ਇਹ ਬੰਦਾ ਇਹ ਹੈ ਚਲਾਉਣ ਵਾਲਾ, ਆਪਾਂ ਕੁਛ ਵੀ ਨਹੀਂ, ਇਹ ਹੈ ਬੰਦਾ ਇਹ ਚਲਾਉਣ ਵਾਲਾ Reddu Dairy farm. ਤੇ ਆਪਾਂ ਪਾਤੜਾਂ ਸ਼ਹਿਰ ਦੇ ਵਿੱਚ ਹੁਣ ਆਹ ਸਿੱਧੀ ਆ ਗਈ ਭਗਤ ਸਿੰਘ ਚੌਂਕ ਤੋਂ, ਇਧਰੋਂ ਆਹ ਭਗਤ ਸਿੰਘ ਚੌਂਕ ਤੋਂ ਆ ਰਹੀ ਹੈ, ਆਹ ਜਾਖਲ ਤੋਂ ਆ ਰਹੀ ਹੈ, ਐਵੇਂ ਸਿੱਧੀ ਇੱਧਰ ਨੂੰ। ਜਦੋਂ ਤੁਸੀਂ ਭਗਤ ਸਿੰਘ ਚੌਂਕ ਜਾਖਲ ਤੋਂ ਐ ਨੂੰ ਆਉਂਗੇ ਇਸ ਪਾਸੇ, ਇੱਧਰ ਤੁਹਾਨੂੰ ਲੀਲਾ ਬੋਰਡ ਚਮਕੂਗਾ Reddu Dairy farm ਦੇ ਨਾਂ ਤੇ। ਮੂਹਰੇ ਤੁਹਾਨੂੰ ਕੁਲਚਿਆਂ ਵਾਲੀ ਰੇਹੜੀ ਚਮਕੂਗੀ ਆਪਣੇ ਹਰ ਟਾਈਮ, ਤੇ ਬਾਹਰ ਮੂਹਰੇ ਚਮਕੂਗਾ ਨਿੰਮ, ਗੇਟ ਮੂਹਰੇ ਨਿੰਮ ਤੁਹਾਨੂੰ ਚਮਕੂਗੀ, ਚਮਕੂਗਾ Reddu Dairy Sweet ਦੇ ਨਾਂ ਤੇ। ਤੇ ਇੱਧਰਲੇ ਪਾਸੇ ਤੁਹਾਨੂੰ ਕੀ ਚਮਕੂਗਾ? ਉਹ ਸਾਹਮਣੇ ਲੱਗ ਰਹੀ ਹੈ ਅਸ਼ਵਨੀ ਬੇਕਰੀ। ਅਸ਼ਵਨੀ ਬੇਕਰੀ ਤੋਂ ਥੋੜਾ ਜਿਹਾ ਅੱਗੇ ਟੱਪ ਕੇ ਸੱਜੇ ਹੱਥ ਜਦੋਂ ਤੁਸੀਂ ਪਾਤੜਾਂ ਤੋਂ ਜਾਖਲ ਨੂੰ ਜਾਓਗੇ ਤਾਂ ਇਹ ਤੁਹਾਨੂੰ ਲੋਕੇਸ਼ਨ ਹੈ ਆਪਣੀ Reddu Dairy Sweet ਦੀ। ਕੋਈ ਵੀ ਆ ਸਕਦਾ ਹੈ ਤੇ ਤੁਹਾਨੂੰ ਮੋਸਟ welcome ਹੈ, ਜਦੋਂ ਮਰਜ਼ੀ ਆ ਸਕਦੇ ਹੋ। ਪਾਤੜਾਂ ਦੇ ਵਿੱਚ ਹਰ ਇੱਕ ਮਠਿਆਈ ਜਿਹੜੀ ਆਪਾਂ ਬਣਾਉਂਦੇ ਆ, ਉਹ ਆਪਦੇ ਘਰ ਦੇ ਦੁੱਧ ਦੀ ਬਣਾਉਂਦੇ ਆ। ਕੋਈ ਐ ਨਹੀਂ ਵੀ ਆਪਾਂ ਕਿਸੇ ਦੀ ਸਮਾਨ ਬਣਾਉਂਦੇ ਆ, ਆਪਾਂ ਆਪਦੇ ਘਰ ਦੇ ਦੁੱਧ ਦੀ ਮਠਿਆਈ ਬਣਾਉਂਦੇ ਆ ਸਾਰੀ ਟੋਟਲ। ਤੇ ਬਰਫੀ ਵਗੈਰਾ ਸਾਰਾ ਕੁਝ ਆਪਾਂ ਆਪਦਾ ਘਰ ਦਾ ਬਣਾਉਂਦੇ ਆ। ਤੇ ਇਹ ਆਪਣਾ ਛੋਟਾ ਭਾਈ ਆ। ਬਹੁਤ ਲੋਕ ਸਵਾਲ ਪੁੱਛਦੇ ਨੇ ਆਪਾਂ ਨੂੰ ਵੀ ਬਾਈ ਇਹ ਵੱਡਾ ਹੈ, ਇਹ ਵੱਡਾ ਹੈ, ਇਹ ਛੋਟਾ ਹੈ। ਇਸੇ ਕਰਕੇ ਕੱਲ੍ਹ ਇਹਦੀ ਮੈਂ ਦਾੜ੍ਹੀ ਕਾਲੀ ਕਰਾਈ ਹੈ, ਕਿਉਂਕਿ ਇਹਦੀ ਦਾੜ੍ਹੀ ਜ਼ਿਆਦਾ ਚਿੱਟੀ ਹੋ ਗਈ ਸੀ। ਕੱਲ੍ਹ ਕਾਲੀ ਕਰਾਈ ਹੈ, ਕਿਉਂਕਿ ਕੱਲ੍ਹ ਇਹਨੂੰ ਕੋਈ ਤੀਵੀਂ ਆ ਕੇ ਮਿਹਣਾ ਮਾਰ ਗਈ, ਉਹ ਕਹਿ ਗਈ ਵੀ ਅੰਕਲ ਜੀ ਮਠਿਆਈ ਪਾਇਓ। ਜਦੋਂ ਉਹਨੇ ਕਿਹਾ ਵੀ ਅੰਕਲ ਜੀ ਮਠਿਆਈ ਪਾਇਓ, ਤਾਂ ਉਸੇ ਟਾਈਮ ਜਾ ਕੇ ਨਾਈ ਦੇ ਇਹਨੇ ਦਾੜ੍ਹੀ ਕਾਲੀ ਕਰਾਈ। ਤੇ ਹੁਣ ਫਿਰ ਇਹ ਬੇਸ਼ਰਮੀ ਖਾ ਗਿਆ, ਕਹਿੰਦਾ ਵੀ ਮੈਂ ਹੁਣੇ ਦਾੜ੍ਹੀ ਕਾਲੀ ਕਰਾਉਣੀ ਹੈ। ਤਾਂ ਫਿਰ ਇਹਨੇ ਦਾੜ੍ਹੀ ਕਾਲੀ ਕਰਾਤੀ। ਹੁਣ ਇਹ ਮੁੰਡਾ ਖੁੰਡਾ ਲੱਗਦਾ ਹੈ। ਕਿਸੇ ਨੇ ਵੀ ਹੁਣ ਅੰਕਲ ਨਹੀਂ ਕਹਿਣਾ ਇਹਨੂੰ। ਜੇ ਕਿਸੇ ਨੇ ਅੰਕਲ ਕਹਿਤਾ ਤਾਂ ਕੋਈ ਮੇਰੇ ਤੋਂ ਬਰਦਾਸ਼ਤ ਨਹੀਂ, ਠੀਕ ਹੈ? ਕਿਉਂਕਿ ਇਹ ਮੇਰੇ ਤੋਂ 2 ਸਾਲ ਛੋਟਾ ਹੈ, ਠੀਕ ਹੈ? ਤੇ ਤੁਸੀਂ ਬਸ ਸਪੋਰਟ ਕਰਨੀ ਹੈ ਰੇਡੂ ਡੇਅਰੀ ਸਵੀਟ ਪਾਤੜਾਂ ਸ਼ਹਿਰ ਦੇ ਵਿੱਚ। ਫੋਨ ਨੰਬਰ ਤੁਹਾਨੂੰ ਦੁਕਾਨ ਵਾਲਾ ਮਿਲੂਗਾ, ਮੇਰਾ ਨੰਬਰ ਆ ਜਿਹੜਾ ਉਹ ਮੈਸਾਂ ਵਾਲਾ ਹੈ। ਤੇ ਦੁਕਾਨ ਵਾਲਾ ਨੰਬਰ ਹੈ 9877777752। ਬਾਹਰ ਵਾਲੀਆਂ ਹੁਣ ਸਾਰੀਆਂ ਸੁਵਿਧਾ ਖੁੱਲ੍ਹ ਗਈਆਂ। ਆਨਲਾਈਨ ਕਿਸੇ ਨੇ ਵੀ ਕੁਝ ਮੰਗਾਉਣਾ, ਬਾਹਰਲਾ ਸਾਰਾ ਖੁੱਲ੍ਹ ਗਿਆ, ਮੰਗਾ ਸਕਦੇ ਹੋ ਤੁਸੀਂ। ਤੇ ਆ ਦੇਖੋ, ਹੁਣ ਬਾਹਰ ਦੇ ਸਾਰੇ ਪ੍ਰੋਜੈਕਟ ਭਰੇ ਜਾ ਰਹੇ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਲਵ you ਹੈ। ਸੋ ਆਪਣਾ YouTube ਤੇ ਬਲੌਗ ਤੁਸੀਂ ਹਰ ਟਾਈਮ ਦੇਖੋਗੇ ਹੁਣ, ਜਦੋਂ ਵੀ ਆਪਾਂ ਕਿਵੇਂ ਕਾਮਯਾਬ ਹੋਏ ਆਂ, ਕਿਵੇਂ ਵੱਡੇ ਬਣੇ ਆਂ, ਕਿਵੇਂ ਛੋਟੇ ਬਣੇ ਆਂ, ਤੁਸੀਂ ਦੇਖਣਾ ਇਹ, ਤੁਸੀਂ ਜ਼ਰੂਰ ਦੇਖਣਾ ਹੈ। ਮੈਂ ਤੁਹਾਡਾ ਛੋਟਾ ਭਾਈ Reddu Dairy farm. ਕੋਈ ਗਲਤੀ ਮਲਤੀ ਹੋ ਗਈ ਹੋਵੇ ਮਾਫ ਕਰਨਾ, ਕਿਉਂਕਿ ਬੰਦਾ ਇਨਸਾਨ ਆ ਜਿਹੜਾ ਗਲਤੀਆਂ ਦਾ ਪੁਤਲਾ ਹੈ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ, ਲਵ you. Peg ਲਾਉਣ ਦਾ ਟਾਈਮ ਹੋ ਗਿਆ ਹੁਣ। Okay bye, Tata.